ਮੇਰੇ ਤੇ ਵਾਰ ਕੀਤਾ, ਹਮਲਾ ਕੀਤਾ, ਕੁੱਟ ਮਾਰ ਕੀਤੀ, ਮੇਰੇ ਟੱਕਰਾਂ ਮਾਰੀਆਂ, ਮੇਰਾ ਦੰਦ ਵੀ ਤੋੜੇ।
ਇਹ ਵਾਰਦਾਤਾਂ ਇਹਨਾਂ ਨੇ ਦੋ ਤਿੰਨ ਵਾਰ। ਅਸੀਂ ਪਹਿਲਾਂ ਵੀ ਚੁੱਪ ਕਰਕੇ ਬੈਠੇ ਹੋਏ ਸੀ, ਮੈਂ ਚੱਲ ਕਾਹਨੂੰ ਕੀ ਕਹਿਣਾ ਜੀ।
Patiala Sanaur ਰੋਡ ਤੇ ਰਿਕਸ਼ਾ ਆਟੋ ਚਾਲਕ ਨਾਲ ਪਿੰਡ ਦੇ ਵਿਅਕਤੀਆਂ ਵੱਲੋਂ ਕੀਤੀ ਗਈ ਕੁੱਟਮਾਰ। ਪੀੜਤ ਵਿਅਕਤੀ ਧਰਮਕੋਟ ਪਿੰਡ ਦਾ ਵਸਨੀਕ ਸੀ। ਹੁਣ ਪੀੜਤ ਵਿਅਕਤੀ patiala ਦੇ ਰਜਿੰਦਰਾ ਹਸਪਤਾਲ ਦੇ ਵਿੱਚ ਦਾਖਲ ਹੈ। ਪੁਲਿਸ ਵੱਲੋਂ ਰਿਪੋਰਟ ਦਰਜ ਕਰ ਲਈ ਗਈ ਹੈ। ਦੇਖਣਾ ਇਹ ਹੈ ਕਿ ਪੁਲਿਸ ਕੀ ਕਾਰਵਾਈ ਕਰਦੀ ਹੈ।
ਮੈਂ ਕੰਮ ਤੋਂ ਰਿਕਸ਼ਾ ਚਲਾ ਕੇ ਆ ਰਿਹਾ ਸੀ, ਘਰ ਜਾ ਰਿਹਾ ਸੀ। ਚੌਂਕ ਦੇ ਵਿੱਚ ਮੁੰਡੇ ਖੜੇ ਹੋਏ ਸੀ। ਚੌਂਕ ਮੈਂ ਇੱਕ ਪਾਸੇ ਨੂੰ ਕਰਕੇ ਰਿਕਸ਼ਾ ਕੱਢਣ ਲੱਗਾ, ਇੱਕ ਮੁੰਡੇ ਨੇ ਅੱਗੇ ਪੈਰ ਕਰਤਾ, ਪੈਰ ਦੇ ਉੱਪਰ ਪਿਛਲਾ ਰਿਕਸ਼ਾ ਪਹੀਆ ਚੜ੍ਹਿਆ ਤਾਂ ਉਹ ਬੋਲਣ ਲੱਗ ਗਿਆ, ਮੇਰੇ ਤੇ ਰਿਕਸ਼ਾ ਕਿਉਂ ਚੜ੍ਹਾਇਆ, ਕਿਉਂ ਚੜ੍ਹਾਇਆ? ਮੈਂ ਕਿਹਾ ਤੂੰ ਪੈਰ ਆਪ ਧਰਿਆ ਮੇਰੇ ਰਿਕਸ਼ੇ ਦੇ ਪਹੀਏ ਦੇ ਥੱਲੇ, ਮੈਂ ਨਹੀਂ ਧਰਿਆ। ਇੰਨੇ ਕਰਦੇ ਕਰਦੇ ਉਹਨਾਂ ਨੇ ਇਕੱਠ ਕਰ ਲਿਆ ਸਾਰਾ ਹੀ, ਆਪਣੇ ਘਰ ਦੇ ਨਿਕਲ ਆਏ। ਫਿਰ ਮੈਨੂੰ ਆਪਣੇ ਬਾਰ ਦੇ ਮੂਹਰੇ ਘਰ ਦੇ ਜਾ ਕੇ ਮੈਨੂੰ ਫੜ ਲਿਆ ਉਹਨਾਂ ਨੇ, ਮੇਰੇ ਤੇ ਵਾਰ ਕੀਤਾ, ਹਮਲਾ ਕੀਤਾ, ਕੁੱਟ ਮਾਰ ਕੀਤੀ, ਮੇਰੇ ਟੱਕਰਾਂ ਮਾਰੀਆਂ, ਮੇਰਾ ਦੰਦ ਵੀ ਤੋੜੇ ਨੇ।
ਕੀ ਲੱਗਦੇ ਨੇ ਤੁਹਾਡੇ ਆ?
ਇਹ ਚਾਚਾ ਜੀ ਲੱਗਦੇ ਨੇ ਜੀ ਸਾਡੇ।
ਅੱਛਾ, ਕੀ ਗੱਲ ਕੀ ਹੋਈ ਸੀ?
ਗੱਲ ਕੋਈ ਬਸ ਘਰੇਲੂ ਮਸਲਾ ਸੀਗਾ ਜੀ, ਹੱਥਾ ਪਾਈ ਹੋਈ ਸੀਗੀ, ਛੁਡਾਉਂਦੇ ਛੁਡਾਉਂਦੇ ਹੀ ਸਾਡੇ ਤਾਂ ਖੂਨ ਲੱਗ ਗਿਆ ਜੀ। ਚੱਕ ਕੇ ਹਸਪਤਾਲ ਲੈ ਕੇ ਆਏ ਜੀ ਉਹਨਾਂ ਨੂੰ।
ਤੁਸੀਂ ਕੀ ਚਾਹੁੰਦੇ ਹੋ ਹੁਣ?
ਚਾਹੁੰਦੇ ਜੀ ਜੋ ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ ਜੀ।
ਹਾਂਜੀ ਭਾਜੀ, ਕੀ ਲੱਗਦੇ ਨੇ ਤੁਹਾਡੇ ਆ?
ਮੇਰੇ ਡੈਡੀ ਜੀ ਲੱਗਦੇ ਨੇ।
ਅੱਛਾ, ਕੀ ਗੱਲ ਕੀ ਹੋਈ ਸੀ?
ਇਹਨਾਂ ਦੇ ਯਾਰ ਰਸ਼ਕੇ ਤੋਂ ਆ ਰਹੇ ਸੀ ਜੀ, ਆਉਂਦੇ ਹੋਏ ਕਿਸੇ ਮੁੰਡੇ ਨੇ ਸਾਈਡ ਨਹੀਂ ਦੇਈ ਜੀ। ਇਹਨਾਂ ਦੇ ਚੱਕ ਕੇ ਪਤਾ ਜੀ, ਡੈਡੀ ਨੇ ਕਿਹਾ ਸਾਈਡ ਹੋ ਜਾ ਮਾੜਾ ਜਿਹਾ, ਤੇ ਚੱਕ ਕੇ ਗਲ ਪੈ ਗਿਆ ਜੀ। ਇੱਟਾਂ ਉਂਟਾਂ ਮਾਰੀਆਂ ਜੀ ਜਾ ਕੇ ਸਿਰ 'ਚ, ਦੰਦ ਦੁੰਦ ਤੋੜਤੇ ਜੀ।
ਅੱਛਾ, ਹੁਣ ਕੀ ਚਾਹੁੰਦੇ ਹੋ ਤੁਸੀਂ?
ਸਾਨੂੰ ਇਨਸਾਫ ਚਾਹੀਦਾ ਜੀ।
ਅੱਛਾ, ਇਹਨਾਂ ਤੇ 26 ਤੱਕ
ਅਸੀਂ ਪਹਿਲੇ ਪਹਿਲੇ ਵੀ ਕਈ ਵਾਰ ਨਹੀਂ ਕਰੀਆਂ ਹੋਈਆਂ ਜੀ ਵਾਰਦਾਤਾਂ ਇਹਨਾਂ ਨੇ ਦੋ ਤਿੰਨ ਵਾਰ। ਅਸੀਂ ਪਹਿਲੇ ਵੀ ਚੁੱਪ ਕਰਕੇ ਬੈਠੇ ਹੋਏ ਸੀ, ਮੈਂ ਚੱਲ ਕਾਹਨੂੰ ਕੀ ਕਹਿਣਾ ਜੀ।
ਚਲੋ।
ਸਾਡਾ ਗੁਆਂਢ ਮੱਥਾ ਮੈਂ ਕਿਹਾ ਜੀ, ਹੁਣ ਇਹਨਾਂ ਜ਼ਿਆਦਾ ਹੀ ਵੱਧ ਕੇ ਚੁੱਕੀਆਂ ਨੇ।
ਮੈਂ ਕੰਮ ਤੋਂ ਰਿਕਸ਼ਾ ਚਲਾ ਕੇ ਆ ਰਿਹਾ ਸੀ, ਘਰ ਜਾ ਰਿਹਾ ਸੀ। ਚੌਂਕ ਦੇ ਵਿੱਚ ਮੁੰਡੇ ਖੜੇ ਹੋਏ ਸੀ। ਚੌਂਕ ਮੈਂ ਇੱਕ ਪਾਸੇ ਨੂੰ ਕਰਕੇ ਰਿਕਸ਼ਾ ਕੱਢਣ ਲੱਗਾ, ਇੱਕ ਮੁੰਡੇ ਨੇ ਅੱਗੇ ਪੈਰ ਕਰਤਾ, ਪੈਰ ਦੇ ਉੱਪਰ ਪਿਛਲਾ ਰਿਕਸ਼ਾ ਪਹੀਆ ਚੜ੍ਹਿਆ ਤਾਂ ਉਹ ਬੋਲਣ ਲੱਗ ਗਿਆ, ਮੇਰੇ ਤੇ ਰਿਕਸ਼ਾ ਕਿਉਂ ਚੜ੍ਹਾਇਆ, ਕਿਉਂ ਚੜ੍ਹਾਇਆ? ਮੈਂ ਕਿਹਾ ਤੂੰ ਪੈਰ ਆਪ ਧਰਿਆ ਮੇਰੇ ਰਿਕਸ਼ੇ ਦੇ ਪਹੀਏ ਦੇ ਥੱਲੇ, ਮੈਂ ਨਹੀਂ ਧਰਿਆ। ਇੰਨੇ ਕਰਦੇ ਕਰਦੇ ਉਹਨਾਂ ਨੇ ਇਕੱਠ ਕਰ ਲਿਆ ਸਾਰਾ ਹੀ, ਆਪਣੇ ਘਰ ਦੇ ਨਿਕਲ ਆਏ। ਫਿਰ ਮੈਨੂੰ ਆਪਣੇ ਬਾਰ ਦੇ ਮੂਹਰੇ ਘਰ ਦੇ ਜਾ ਕੇ ਮੈਨੂੰ ਫੜ ਲਿਆ ਉਹਨਾਂ ਨੇ, ਮੇਰੇ ਤੇ ਵਾਰ ਕੀਤਾ, ਹਮਲਾ ਕੀਤਾ, ਕੁੱਟ ਮਾਰ ਕੀਤੀ, ਮੇਰੇ ਟੱਕਰਾਂ ਮਾਰੀਆਂ, ਮੇਰਾ ਦੰਦ ਵੀ ਤੋੜੇ ਨੇ।
ਕੀ ਲੱਗਦੇ ਨੇ ਤੁਹਾਡੇ ਆ?
ਇਹ ਚਾਚਾ ਜੀ ਲੱਗਦੇ ਨੇ ਜੀ ਸਾਡੇ।
ਅੱਛਾ, ਕੀ ਗੱਲ ਕੀ ਹੋਈ ਸੀ?
ਗੱਲ ਕੋਈ ਬਸ ਘਰੇਲੂ ਮਸਲਾ ਸੀਗਾ ਜੀ, ਹੱਥਾ ਪਾਈ ਹੋਈ ਸੀਗੀ, ਛੁਡਾਉਂਦੇ ਛੁਡਾਉਂਦੇ ਹੀ ਸਾਡੇ ਤਾਂ ਖੂਨ ਲੱਗ ਗਿਆ ਜੀ। ਚੱਕ ਕੇ ਹਸਪਤਾਲ ਲੈ ਕੇ ਆਏ ਜੀ ਉਹਨਾਂ ਨੂੰ।
ਤੁਸੀਂ ਕੀ ਚਾਹੁੰਦੇ ਹੋ ਹੁਣ?
ਚਾਹੁੰਦੇ ਜੀ ਜੋ ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ ਜੀ।
ਹਾਂਜੀ ਭਾਜੀ, ਕੀ ਲੱਗਦੇ ਨੇ ਤੁਹਾਡੇ ਆ?
ਮੇਰੇ ਡੈਡੀ ਜੀ ਲੱਗਦੇ ਨੇ।
ਅੱਛਾ, ਕੀ ਗੱਲ ਕੀ ਹੋਈ ਸੀ?
ਇਹਨਾਂ ਦੇ ਯਾਰ ਰਸ਼ਕੇ ਤੋਂ ਆ ਰਹੇ ਸੀ ਜੀ, ਆਉਂਦੇ ਹੋਏ ਕਿਸੇ ਮੁੰਡੇ ਨੇ ਸਾਈਡ ਨਹੀਂ ਦੇਈ ਜੀ। ਇਹਨਾਂ ਦੇ ਚੱਕ ਕੇ ਪਤਾ ਜੀ, ਡੈਡੀ ਨੇ ਕਿਹਾ ਸਾਈਡ ਹੋ ਜਾ ਮਾੜਾ ਜਿਹਾ, ਤੇ ਚੱਕ ਕੇ ਗਲ ਪੈ ਗਿਆ ਜੀ। ਇੱਟਾਂ ਉਂਟਾਂ ਮਾਰੀਆਂ ਜੀ ਜਾ ਕੇ ਸਿਰ 'ਚ, ਦੰਦ ਦੁੰਦ ਤੋੜਤੇ ਜੀ।
ਅੱਛਾ, ਹੁਣ ਕੀ ਚਾਹੁੰਦੇ ਹੋ ਤੁਸੀਂ?
ਸਾਨੂੰ ਇਨਸਾਫ ਚਾਹੀਦਾ ਜੀ।
ਅੱਛਾ, ਇਹਨਾਂ ਤੇ 26 ਤੱਕ।
ਅਸੀਂ ਤਾਂ ਪਹਿਲੇ ਪਹਿਲੇ ਵੀ ਕਈ ਵਾਰ ਨਹੀਂ ਕਰੀਆਂ ਹੋਈਆਂ ਜੀ ਵਾਰਦਾਤਾਂ ਇਹਨਾਂ ਨੇ ਦੋ ਤਿੰਨ ਵਾਰ। ਅਸੀਂ ਪਹਿਲੇ ਵੀ ਚੁੱਪ ਕਰਕੇ ਬੈਠੇ ਹੋਏ ਸੀ, ਮੈਂ ਕਿਹਾ ਚੱਲ ਕਾਹਨੂੰ ਕੀ ਕਹਿਣਾ ਜੀ।
ਚਲੋ।
ਸਾਡਾ ਗੁਆਂਢ ਮੱਥਾ। ਮੈਂ ਕਿਹਾ ਜੀ ਹੁਣ ਇਹਨਾਂ ਜ਼ਿਆਦਾ ਹੀ ਵੱਧ ਕੇ ਚੁੱਕੀਆਂ ਨੇ।